Punjab ਦਾ ਸਭ ਤੋਂ ਵੱਡਾ ਆਰਗੇਨਾਈਜੇਸ਼ਨ ਹੈ ਇਹ, ਸਭ ਤੋਂ ਵੱਡੀ ਤਾਕਤ ਹੈ ਕਿਸਾਨਾਂ ਦੀ BKU ਏਕਤਾ Ugrahan, ਤੇ ਉਹਨਾਂ ਦਾ ਸਟੇਜ ਟਿਕਰੀ ਬਾਰਡਰ ਤੋਂ ਤਿੰਨ ਚਾਰ ਕਿਲੋਮੀਟਰ ਪਿੱਛੇ ਬਹਾਦਰਗੜ੍ਹ ਲੱਗਿਆ, ਇਹ ਅੱਡ ਕਿਉਂ ਲੱਗਿਆ?
ਹਾਂ,
ਇਹ ਮੇਰਾ ਸਵਾਲ ਹੈ
ਨਹੀਂ ਦੇਖੋ, ਅੱਡ ਇਸੇ ਕਰਕੇ ਹੀ ਲੱਗਿਆ ਵੀ Punjab ਦੇ ਵਿੱਚ ਵੀ ਜਦੋਂ ਇਹ ਸਟਰਗਲ ਸੀਗੀ ਉਦੋਂ ਵੀ BKU ਏਕਤਾ Ugrahan ਦੀਆਂ ਸਟੇਜਾਂ ਅਲੱਗ ਸੀ।
ਜੀ।
ਦੇਖੋ, ਇੱਕ ਬਹੁਤ ਬੇਸਿਕ ਜਿਹੀ ਗੱਲ ਹੈ, ਕਈ ਵਾਰੀ ਸਟੇਜ ਇਕੱਠੇ ਹੋਣਾ ਤੇ ਅਲੱਗ ਹੋਣਾ ਹੀ ਵੱਖ-ਵੱਖ ਹੋਣਾ ਨਹੀਂ ਹੁੰਦਾ, ਜਾਂ ਸਟੇਜ ਇਕੱਠੇ ਹੋ ਜਾਣਾ ਹੀ ਇਕੱਠੇ ਹੋਣਾ ਨਹੀਂ ਹੁੰਦਾ। ਮੈਂ ਉਦਾਹਰਨ ਵਜੋਂ ਸੰਯੁਕਤ ਕਿਸਾਨ ਮੋਰਚੇ ਦੀ ਸਾਂਝੀ ਸਟੇਜ ਤੋਂ ਕਈ ਸੰਗਠਨ ਇਹੋ ਜਿਹੇ ਸੀ ਜਿਹੜੇ ਸੰਯੁਕਤ ਕਿਸਾਨ ਮੋਰਚੇ ਦੇ ਖਿਲਾਫ ਬੋਲਦੇ ਸੀ। ਲੋਕ ਉਹ ਭੁੱਲ ਜਾਂਦੇ ਆ ਤੇ ਕਹੀ ਜਾਣਗੇ ਵੀ ਉਹ ਤਾਂ ਨਾਲ ਸੀ, ਉਹ ਤਾਂ ਨਾਲ ਸੀ। ਉਦਾਹਰਨ ਵਜੋਂ ਸਰਜੀਤ ਫੂਲ ਹੋਰੀ, ਉਹ
ਇਹ ਤਾਂ ਆਪਾਂ ਨੂੰ ਪੱਚੀ ਜਨਵਰੀ ਦੀ ਰਾਤ ਨੂੰ ਸਾਰਾ ਨਜ਼ਾਰਾ ਦੇਖਣ ਨੂੰ ਵੀ ਮਿਲਿਆ।
ਦਿਖ ਗਿਆ ਨਾ, ਹੁਣ ਦਿਖ ਗਿਆ ਕਿ ਉਹ ਸਟੇਜ ਇੱਕ, ਉਹ ਹੁਣ ਜੇ ਕੋਈ ਐਂ ਸਮਝਦਾ ਵੀ ਉਹ ਤਾਂ ਸਟੇਜ ਇੱਕ ਹੈ ਤੇ BKU Ugrahan ਦੀ ਅਲੱਗ ਹੈ, BKU Ugrahan ਦੀ ਸਟੇਜ ਤੋਂ ਸੰਯੁਕਤ ਮੋਰਚੇ ਦੇ ਖਿਲਾਫ ਨਹੀਂ ਬੋਲਿਆ ਗਿਆ ਕਦੇ।
ਹਾਂ। ਹੂੰ ਹੂੰ
ਸੰਯੁਕਤ ਮੋਰਚੇ ਨੂੰ ਸਟਰੈਂਥਨ ਕਰਨ ਵਾਸਤੇ ਗੱਲਾਂ ਕੀਤੀਆਂ ਗਈਆਂ, ਸੰਯੁਕਤ ਮੋਰਚੇ ਦੇ ਲੀਡਰਾਂ ਨੂੰ ਕਾਲ ਦਿੱਤੀ ਗਈ ਵੀ ਤੁਸੀਂ ਇੱਥੇ ਆ ਕੇ ਬੋਲੋ।
ਹੂੰ ਹੂੰ।